ਪੰਜ ਕਿੱਲੋ ਤੋਂ ਲੈ ਕੇ ਪੰਦਰਾਂ ਕਿੱਲੋ ਤੱਕ ਭਾਰ ਘਟਾਉਣ ਦਾ diet ਪਲਾਨ। ਆਹ diet ਪਲਾਨ ਫੋਲੋ ਕਰਨ ਤੋਂ ਬਾਅਦ ਤੁਹਾਡਾ ਜਿਹੜਾ ਭਾਰ ਆ ਇੱਕ ਸੌ ਇੱਕ ਪਰਸੈਂਟ ਘਟੇਗਾ ਹੀ ਘਟੇਗਾ। ਕਿਲੋ ਦਸ ਕਿੱਲੋ ਪੰਦਰਾਂ ਕਿੱਲੋ ਤੱਕ ਆਪਣਾ ਭਾਰ ਘਟਾਉਣਾ ਚਾਹੁੰਦਾ ਨਾ, ਗੋਲਡਨ ਵਾਟਰ ਪੀਣਾ ਵਾ। ਗੋਲਡਨ ਵਾਟਰ ਦਾ ਦਸ ਦਿਨ ਦੇ ਵਿੱਚ ਦੇਖਿਓ ਤੁਹਾਡਾ ਪੰਜ ਤੋਂ ਲੈ ਕੇ ਸੱਤ ਕਿੱਲੋ ਤੁਹਾਡਾ ਭਾਰ ਜਿਹੜਾ ਨੋਰਮਲੀ ਘਟੇਗਾ ਜੀ। ਖੀਰਾ, ਟਮਾਟਰ, ਪਿਆਜ਼, ਮੂਲੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel Mister Saroye fitness ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਆਪਣਾ ਭਾਰ ਪੰਜ ਕਿੱਲੋ, ਦਸ ਕਿੱਲੋ, ਪੰਦਰਾਂ ਕਿੱਲੋ ਤੱਕ ਆਪਣਾ ਭਾਰ ਘਟਾਉਣਾ ਚਾਹੁੰਦਾ ਨਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਪੰਜ ਕਿੱਲੋ ਤੋਂ ਲੈ ਕੇ ਪੰਦਰਾਂ ਕਿੱਲੋ ਤੱਕ ਭਾਰ ਘਟਾਉਣ ਦਾ diet ਪਲਾਨ ਆ ਜਿਹੜਾ ਮੈਂ ਤੁਹਾਨੂੰ ਉਹ ਬਣਾ ਕੇ ਦਵਾਂਗਾ ਜੀ। ਸੋ ਜਿਹੜਾ ਆਪਣਾ ਅੱਜ ਦਾ diet ਪਲਾਨ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਣਾ ਕੇ ਦਵਾਂਗਾ ਜੀ, ਇਹਨੂੰ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਵਾ ਹੈ ਨਾ, ਜਿਹਦਾ ਓਵਰਵੇਟ ਆ, ਜ਼ਿਆਦਾ ਭਾਰ ਆ ਹਨਾ, ਜਿਹੜੇ ਕਹਿੰਦੇ ਸਾਡਾ ਪੰਜ ਕਿੱਲੋ ਦਸ ਕਿੱਲੋ ਭਾਰ ਆ, ਉਹ ਇਹਨੂੰ ਯੂਜ਼ ਕਰ ਸਕਦਾ। ਜਿਹੜਾ ਇਹ diet ਪਲਾਨ ਆ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਜਿਹੜੀ ਉਹ ਹੈਲਪ ਕਰਕੇ ਜਾਏਗਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੇ ਜਿਹੜਾ ਇਹ diet ਪਲਾਨ ਹੋਏਗਾ ਜੀ, ਸਿਰਫ ਇਹ diet ਪਲਾਨ ਦਸ ਦਿਨ ਦਾ diet ਪਲਾਨ ਹੋਏਗਾ। ਸੋ ਇਸ ਤੋਂ ਬਾਅਦ ਜਦੋਂ ਦਸ ਦਿਨ ਹੋ ਜਾਣਗੇ, ਤੁਸੀਂ ਸਾਰੇ ਮੇਰੇ ਭੈਣ ਭਰਾ ਆਹ diet ਪਲਾਨ ਨੂੰ ਜਿਹੜਾ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ, ਜੇ ਤੁਸੀਂ ਮੇਰੀ ਵੀਡੀਓ ਅੱਜ ਦੇਖਦੇ ਪਏ ਹੋ ਨਾ, ਤਾਂ ਤੁਸੀਂ ਕੱਲ੍ਹ ਤੋਂ ਇਹ diet ਪਲਾਨ ਨੂੰ ਤੁਸੀਂ ਫੋਲੋ ਕਰਨਾ ਸ਼ੁਰੂ ਕਰ ਦਿਓ। ਤੇ ਤੁਸੀਂ ਜਦੋਂ ਇਹਨੂੰ ਫੋਲੋ ਕਰੋਗੇ ਤਾਂ ਤੁਸੀਂ ਇਸ ਵੀਡੀਓ ਦੇ ਥੱਲੇ ਨਾ ਵੱਧ ਤੋਂ ਵੱਧ ਕਮੈਂਟ ਕਰ ਦਿਓ। ਜਿੰਨੇ ਜ਼ਿਆਦਾ ਤੁਹਾਡੇ ਕਮੈਂਟ ਆਉਣਗੇ ਅੱਠ ਦਿਨ ਬਾਅਦ ਜਾਂ ਨੌ ਦਿਨ ਬਾਅਦ, ਜਿੰਨਾ ਵੀ ਤੁਹਾਨੂੰ ਫਰਕ ਪਏਗਾ, ਦੋ ਕਿੱਲੋ, ਤਿੰਨ ਕਿੱਲੋ ਜਾਂ ਕਿੱਲੋ, ਜਿੰਨਾ ਵੀ ਤੁਹਾਨੂੰ ਫਰਕ ਪਏਗਾ, ਤੁਸੀਂ ਥੱਲੇ ਕਮੈਂਟ ਦੇ ਵਿੱਚ ਲਿਖ ਦਿਓ ਕਿ ਵੀਰ ਜੀ ਆਹ diet ਪਲਾਨ ਨਾਲ ਮੈਨੂੰ ਇੰਨਾ ਫਰਕ ਪਿਆ ਵਾ। ਤੇ ਫਿਰ ਮੈਂ ਅਗਲਾ ਜਿਹੜਾ diet ਪਲਾਨ ਹੋਏਗਾ ਦਸ ਦਿਨ ਤੋਂ ਬਾਅਦ ਅਗਲਾ ਹਨਾ, ਫਿਰ ਮੈਂ ਅਗਲਾ ਦਸ ਦਿਨ ਦਾ ਫਿਰ diet ਪਲਾਨ ਤੁਹਾਡੇ ਵਾਸਤੇ ਲੈ ਕੇ ਆਵਾਂਗਾ, ਇਸ ਨੂੰ ਨੋਟ ਕਰਕੇ, ਕਿਉਂਕਿ ਜਿੰਨੇ ਤੁਹਾਡਾ ਥੱਲੇ ਕਮੈਂਟ ਆਏ ਹੋਣਗੇ ਵੀ ਤੁਹਾਡਾ ਦੋ ਕਿੱਲੋ ਘਟਿਆ, ਤਿੰਨ ਕਿੱਲੋ ਘਟਿਆ ਵਾ, ਉਹ ਸਾਰੇ ਚੀਜ਼ ਨੂੰ ਮੈਂ ਨੋਟ ਕਰਕੇ ਫਿਰ ਅਗਲਾ diet ਪਲਾਨ ਤਿਆਰ ਕਰਕੇ ਲੈ ਕੇ ਆਵਾਂਗਾ ਅਗਲੇ ਦਸ ਦਿਨ ਦਾ। ਹਾਂ, ਜੇ ਤੁਸੀਂ ਆਹ diet ਪਲਾਨ ਨੂੰ ਫੋਲੋ ਕਰ ਲਿਆ, ਮੈਂ ਤੁਹਾਨੂੰ ਗਰੰਟੀ ਦਿੰਦਾ ਆਹ diet ਪਲਾਨ ਫੋਲੋ ਕਰਨ ਤੋਂ ਬਾਅਦ ਤੁਹਾਡਾ ਜਿਹੜਾ ਭਾਰ ਆ ਇੱਕ ਸੌ ਇੱਕ ਪਰਸੈਂਟ ਘਟੇਗਾ ਹੀ ਘਟੇਗਾ। ਵੈਸੇ ਤਾਂ ਦੇਖੋ ਜਿਹੜਾ diet ਪਲਾਨ ਆ ਨਾ, ਉਹ ਹਰ ਇੱਕ ਬੰਦੇ ਦੀ ਮਤਲਬ ਏਜ, ਹਾਈਟ, weight ਤੇ ਉਹਦੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ ਵਾ, ਕਿਉਂਕਿ ਬਹੁਤ ਸਾਰੇ ਮੇਰੇ ਕਲਾਇੰਟ ਇਹੋ ਜਿਹੇ ਹੈਗੇ ਨੇ ਜਿਹੜੇ ਮੇਰੇ ਕੋਲ diet ਪਲਾਨ ਬਣਾਉਂਦੇ ਨੇ। ਮੈਂ ਉਹਨਾਂ ਨੂੰ diet ਪਲਾਨ ਆ ਜਿਹੜਾ ਉਹਦੀ ਏਜ, ਹਾਈਟ, weight ਦੇ ਅਕੋਰਡਿੰਗ ਉਹਨਾਂ ਨੂੰ ਤਿਆਰ ਕਰਕੇ ਦਿੰਦਾ ਵਾ, ਤੇ ਉਹਨਾਂ ਨੇ ਮਤਲਬ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੇ ਪੰਜ ਤੋਂ ਲੈ ਕੇ ਸੱਤ ਸੱਤ ਕਿੱਲੋ ਭਾਰ ਆ ਜਿਹੜਾ ਉਹਨਾਂ ਨੇ ਨੋਰਮਲੀ ਘਟਾ ਲਿਆ ਵਾ ਹਨਾ। ਜੇ ਤੁਸੀਂ ਆਹ diet ਪਲਾਨ ਨੂੰ ਤੁਸੀਂ ਫੋਲੋ ਕਰ ਲਓਗੇ ਤਾਂ ਵੀ ਤੁਹਾਨੂੰ ਇਹ diet ਪਲਾਨ ਤੋਂ ਬਹੁਤ ਜ਼ਿਆਦਾ ਜਿਹੜਾ ਉਹ ਬੈਨੀਫਿਟ ਹੋਏਗਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਪਲੀਜ਼ ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤੇ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਤੁਸੀਂ ਮੇਰੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਅਗਰ ਤੁਸੀਂ ਮੇਰੀ ਵੀਡੀਓ ਰੋਜ਼ ਦੇਖਦੇ ਹੋ ਤੇ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਤਾਂ ਪਲੀਜ਼ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੀ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਆਓ ਜੀ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ ਉਹ ਕਿਹੜਾ diet ਪਲਾਨ ਆ।
ਇਹ diet ਪਲਾਨ ਵੈਜ ਤੇ ਨੌਨ ਵੈਜ ਸਾਰੇ ਮੇਰੇ ਭੈਣ ਭਰਾ ਖਾ ਸਕਦੇ ਨੇ, ਠੀਕ ਹੈ ਜੀ। ਇਹ ਦਸ ਦਿਨ ਦਾ diet ਪਲਾਨ ਹੋਏਗਾ। ਸੋ ਆਪਣਾ ਕਾਪੀ ਪੈਨ ਚੱਕ ਲਓ, ਜੋ ਮੇਰੇ ਵਿੱਚ ਲਿਖਿਆ ਹੋਇਆ ਵਾ ਉਹ ਮੈਂ ਤੁਹਾਨੂੰ ਦੱਸਾਂਗਾ, ਤੁਸੀਂ ਉਹੀ ਚੀਜ਼ ਆ ਜਿਹੜੀ ਤੁਸੀਂ ਨੋਟ ਕਰੀ ਜਾਣੀ। ਜੋ ਮੈਂ ਟਾਈਮ ਦੇ ਉੱਤੇ, ਜਿਹੜਾ ਮੈਂ ਟਾਈਮ ਲਿਖਿਆ ਵਾ ਉਸੇ ਟਾਈਮ ਦੇ ਉੱਤੇ ਤੁਸੀਂ ਖਾਣਾ ਵਾ। ਦਸ ਮਿੰਟ ਪਹਿਲਾਂ ਜਾਂ ਫਿਰ ਬਾਅਦ ਵਿੱਚੋਂ, ਦਸ ਮਿੰਟ ਅੱਗੇ ਪਿੱਛੇ ਹੋ ਸਕਦਾ ਵਾ, ਪਰ ਉਨੇ ਕੁ ਟਾਈਮ ਦੇ ਉੱਤੇ ਕੋਸ਼ਿਸ਼ ਕਰੋ ਵੀ ਤੁਸੀਂ ਉਹ ਚੀਜ਼ ਆ ਜਿਹੜੀ ਤੁਸੀਂ ਉਹ ਖਾਣੀ ਆ। ਸੋ ਮੈਂ ਪਹਿਲਾਂ ਪੂਰੀ ਡਿਟੇਲ ਦੇ ਵਿੱਚ ਲਿਖ ਕੇ ਰੱਖਿਆ ਹੋਇਆ ਵਾ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਜਿੰਨੇ ਵਜੇ ਵੀ ਉੱਠਦੇ ਹੋ, ਤੁਸੀਂ ਮੰਨ ਕੇ ਚੱਲੋ ਚਾਰ ਵਜੇ ਉੱਠਦੇ ਹੋ ਜਾਂ ਤੁਸੀਂ ਪੰਜ ਵਜੇ ਉੱਠਦੇ ਹੋ ਜਾਂ ਫਿਰ ਤੁਸੀਂ ਛੇ ਵਜੇ ਉੱਠਦੇ ਹੋ, ਜਦੋਂ ਵੀ ਤੁਸੀਂ ਉੱਠਣਾ ਵਾ, ਸਵੇਰੇ ਉੱਠਣ ਸਾਰ ਤੁਸੀਂ ਦੋ ਗਲਾਸ, ਹਨਾ, ਦੋ ਗਲਾਸ ਤੁਸੀਂ ਗਰਮ ਪਾਣੀ ਦੇ ਪੀਣੇ ਹੀ ਪੀਣੇ ਆ। ਜਿਹੜਾ ਗਰਮ ਪਾਣੀ ਹੋਏਗਾ ਤੁਹਾਡਾ ਪੰਜਾਹ ਪਰਸੈਂਟ ਗਰਮ ਹੋਏਗਾ, ਪੂਰਾ ਗਰਮ ਨਹੀਂ ਹੋਏਗਾ, ਪੰਜਾਹ ਪਰਸੈਂਟ ਗਰਮ ਹੋਏਗਾ। ਤੇ ਉਹਨੂੰ ਜਿਵੇਂ ਚਾਹ ਪੀ ਦੀ ਆ ਇਵੇਂ ਪਾਣੀ ਪੀ ਲੈਣਾ, ਠੀਕ ਹੈ ਜੀ। ਇਹ ਪਾਣੀ ਪੀਣ ਤੋਂ ਬਾਅਦ ਤੁਸੀਂ ਫਰੈਸ਼ ਵਗੈਰਾ ਹੋਣਾ ਵਾ। ਉਸ ਤੋਂ ਬਾਅਦ ਤੁਸੀਂ ਠੀਕ ਵੀਹ ਮਿੰਟ ਬਾਅਦ, ਠੀਕ ਵੀਹ ਮਿੰਟ ਬਾਅਦ ਤੁਸੀਂ ਗੋਲਡਨ ਵਾਟਰ ਪੀਣਾ ਵਾ। ਗੋਲਡਨ ਵਾਟਰ ਦਾ ਮੈਂ ਨਾਮ ਦਿੱਤਾ ਹੋਇਆ ਵਾ ਉਹਨੂੰ। ਉਹ ਗੋਲਡਨ ਵਾਟਰ ਨੂੰ ਤੁਸੀਂ ਕਿਵੇਂ ਬਣਾਉਣਾ ਵਾ? ਗੋਲਡਨ ਵਾਟਰ ਨੂੰ ਬਣਾਉਣ ਵਾਸਤੇ ਤੁਹਾਨੂੰ ਚਾਰ ਚੀਜ਼ਾਂ ਦੀ ਲੋੜ ਪਏਗੀ। ਇਹਦੇ ਤੇ ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੋਈ ਆ। ਜੇ ਤੁਸੀਂ ਕਹੋਗੇ ਨਾ ਵੀ ਵੀਰ ਜੀ ਇਹਦੇ ਤੇ ਇੱਕ ਪ੍ਰੈਕਟੀਕਲ ਵੀਡੀਓ ਬਣਾ ਦਿਓ ਵੀ ਕਿਵੇਂ ਬਣਾਉਣੀ ਆ, ਉਹ ਵੀ ਮੈਂ ਬਣਾ ਦਾਂਗਾ। ਪਲੀਜ਼ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ, ਠੀਕ ਹੈ ਜੀ। ਗੋਲਡਨ ਵਾਟਰ ਨੂੰ ਬਣਾਉਣ ਵਾਸਤੇ ਤੁਹਾਨੂੰ ਕੀ ਚਾਹੀਦਾ ਵਾ? ਦੋ ਚਮਚ ਤੁਸੀਂ ਜੀਰੇ ਦੇ ਲੈਣੇ ਆ, ਦੋ ਚਮਚ ਜੀਰੇ ਦੇ, ਦੋ ਚਮਚ ਸੌਂਫ, ਦੋ ਚਮਚ ਅਜਵਾਇਣ, ਦੋ ਚਮਚ ਤੁਸੀਂ ਸੁੱਕਾ ਧਨੀਆ ਲੈਣਾ ਵਾ। ਤੇ ਆਹ ਚਾਰੇ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲੈਣਾ। ਮਿਕਸ ਕਰਕੇ ਤੁਸੀਂ ਇੱਕ ਡੱਬੇ ਦੇ ਵਿੱਚ ਪਾ ਕੇ ਰੱਖ ਲੈਣਾ। ਤੇ ਜਦੋਂ ਤੁਸੀਂ ਮਤਲਬ ਇਹਨੂੰ ਪੀਣਾ ਵਾ ਵੀਹ ਮਿੰਟ ਬਾਅਦ, ਮੰਨ ਕੇ ਚੱਲੋ ਤੁਸੀਂ ਗਰਮ ਪਾਣੀ ਪੀਤਾ, ਗਰਮ ਪਾਣੀ ਪੀਣ ਤੋਂ ਠੀਕ ਵੀਹ ਪੱਚੀ ਮਿੰਟ ਬਾਅਦ ਤੁਸੀਂ ਆਹ ਜਿਹੜਾ ਤੁਸੀਂ ਮਿਕਸਚਰ ਤਿਆਰ ਕੀਤਾ ਨਾ ਚਾਰ ਚੀਜ਼ਾਂ ਦਾ, ਇਹਦੇ ਵਿੱਚੋਂ ਤੁਸੀਂ ਦੋ ਚਮਚ ਕੱਢਣੇ ਆ ਮਿਕਸ ਕੀਤੇ ਹੋਏ ਦੇ ਉੱਤੇ। ਤੁਸੀਂ ਇੱਕ ਗਲਾਸ ਗਰਮ ਪਾਣੀ ਦਾ ਰੱਖਣਾ ਵਾ ਤੇ ਉਹਦੇ ਵਿੱਚ ਦੋ ਚਮਚ ਪਾ ਲੈਣੇ। ਉਹ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਕੇ ਤੁਸੀਂ ਛਾਣ ਕੇ ਇੱਕ ਗਲਾਸ ਦੇ ਵਿੱਚ ਪਾ ਲੈਣਾ। ਜਦੋਂ ਉਹ ਕੋਸਾ ਜਿਹਾ ਹੋ ਜਾਏਗਾ ਫਿਰ ਤੁਸੀਂ ਉਹਨੂੰ ਪੀ ਲੈਣਾ, ਠੀਕ ਹੈ ਜੀ। ਉਹਨੂੰ ਪੀ ਕੇ ਫਿਰ ਤੁਸੀਂ ਵਰਕਆਊਟ ਕਰਨਾ ਵਾ। ਤੁਸੀਂ ਵਰਕਆਊਟ ਕਰਨਾ ਵਾ ਤੀਹ ਮਿੰਟ ਤੋਂ ਲੈ ਕੇ ਚਾਲੀ ਮਿੰਟ, ਤੀਹ ਮਿੰਟ ਤੋਂ ਲੈ ਕੇ ਚਾਲੀ ਮਿੰਟ ਤੱਕ ਤੁਸੀਂ ਵੋਕ ਕਰ ਲਓ, ਜਿੰਮ ਕਰ ਲਓ ਜਾਂ ਤੁਸੀਂ ਰੱਸੀ ਟੱਪ ਲਓ, ਕੁਛ ਵੀ ਤੁਸੀਂ ਕਰ ਲਓ। ਤੁਸੀਂ ਇਹ ਚੀਜ਼ ਆ ਜਿਹੜੀ ਤੁਸੀਂ ਕਰਨਾ। ਵਰਕਆਊਟ ਕਰਨ ਤੋਂ ਬਾਅਦ ਤੁਸੀਂ ਆ ਕੇ ਨਹਾ ਧੋ ਕੇ ਫਿਰ ਤੁਸੀਂ ਕੀ ਕਰਨਾ, ਫਿਰ ਸਾਢੇ ਅੱਠ ਵਜੇ, ਸਾਢੇ ਅੱਠ ਵਜੇ ਤੁਸੀਂ ਠੀਕ ਬ੍ਰੇਕਫਾਸਟ ਕਰਨਾ ਵਾ। ਬ੍ਰੇਕਫਾਸਟ ਦੇ ਵਿੱਚ ਤੁਸੀਂ ਕੀ ਲੈਣਾ ਵਾ? ਬ੍ਰੇਕਫਾਸਟ ਦੇ ਵਿੱਚ ਤੁਸੀਂ ਵੇਸਣ ਪਨੀਰ ਚੀਲਾ ਲੈਣਾ ਵਾ, ਠੀਕ ਹੈ ਜੀ। ਵੇਸਣ ਪਨੀਰ ਚੀਲਾ ਲੈਣਾ ਵਾ। ਵੇਸਣ ਪਨੀਰ ਚੀਲੇ ਨੂੰ ਕਿਵੇਂ ਬਣਾਉਣਾ ਵਾ? ਤੁਸੀਂ ਇੱਕ ਵੇਸਣ ਲੈਣਾ ਵਾ, ਹਨਾ, ਇੱਕ ਛੋਟੀ ਜਿਹੀ ਕੌਲੀ ਵੇਸਣ ਦੀ ਪਾ ਲੈਣੀ ਆ ਤੇ ਪਨੀਰ ਲੈਣਾ ਤੁਸੀਂ ਸੌ ਗ੍ਰਾਮ ਪਨੀਰ ਲੈਣਾ ਵਾ, ਉਹਨੂੰ ਕੱਦੂਕਸ਼ ਕਰ ਲੈਣਾ ਤੇ ਵੇਸਣ ਦੇ ਵਿੱਚ ਮਿਕਸ ਕਰ ਲੈਣਾ। ਤੇ ਵੇਸਣ ਦੇ ਵਿੱਚ ਤੁਸੀਂ ਨਾ ਤਿੰਨ ਚਾਰ ਚੀਜ਼ਾਂ ਐਡ ਕਰਨੀਆਂ ਨੇ, ਜਿਵੇਂ ਸ਼ਿਮਲਾ ਮਿਰਚ ਹੋ ਗਈ, ਮਸ਼ਰੂਮ ਹੋ ਗਿਆ, ਪਿਆਜ਼ ਹੋ ਗਿਆ। ਉਹ ਬਰੀਕ ਬਰੀਕ ਕੱਟ ਕਰਕੇ ਇਹਦੇ ਵਿੱਚ ਲੂਣ ਮਿਰਚ ਪਾ ਕੇ ਹਲਕਾ ਜਿਹਾ ਪਾਣੀ ਪਾ ਕੇ ਇਹਦਾ ਵੇਸਣ ਚੀਲਾ ਬਣਾ ਲੈਣਾ। ਤੇ ਨਾਲ ਤੁਸੀਂ ਪੀਣੀ ਆ ਗ੍ਰੀਨ ਕੌਫੀ, ਗ੍ਰੀਨ ਕੌਫੀ ਇੱਕ ਕੱਪ ਪੀਣੀ ਹੈ ਜਾਂ ਫਿਰ ਗ੍ਰੀਨ ਟੀ ਵੀ ਤੁਸੀਂ ਪੀ ਸਕਦੇ ਹੋ, ਠੀਕ ਹੈ ਜੀ। ਸਵੇਰੇ ਬ੍ਰੇਕਫਾਸਟ ਤੁਹਾਡਾ ਇਹ ਹੋਏਗਾ। ਵੇਸਣ ਚਿੱਲਾ ਕਿਵੇਂ ਬਣਾਉਣਾ, ਇਹਦੇ ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ, ਮੇਰੇ ਚੈਨਲ ਦੇ ਉੱਤੇ ਜਾਓ, ਤੁਹਾਨੂੰ ਪਤਾ ਲੱਗ ਜਾਏਗਾ ਵੇਸਣ ਚਿੱਲਾ ਜਿਹੜਾ ਉਹ ਕਿਵੇਂ ਬਣਾਈਦਾ ਜੀ।
ਫਿਰ ਉਸ ਤੋਂ ਬਾਅਦ ਠੀਕ ਗਿਆਰਾਂ ਵਜੇ, ਗਿਆਰਾਂ ਵਜੇ ਤੁਸੀਂ ਚੀਜ਼ ਲੈਣੀ ਹੈ ਜਿਹੜੀ ਤੁਹਾਡੀ ਸਨੈਕ ਮੀਲ ਹੋਏਗੀ, ਉਹਦੇ ਵਿੱਚ ਤੁਸੀਂ ਲੈਣਾ ਕੋਈ ਵੀ ਸੀਜ਼ਨ ਫਰੂਟ, ਕੋਈ ਵੀ, ਜਿਵੇਂ ਅੱਜ ਦੇ ਮੰਨ ਕੇ ਚਲੋ ਸੇਬ ਖਾ ਸਕਦੇ ਹੋ, ਸੰਤਰਾ ਖਾ ਸਕਦੇ ਹੋ, ਅਮਰੂਦ ਖਾ ਸਕਦੇ ਹੋ, ਕੋਈ ਵੀ ਜਿਹੜਾ ਤੁਹਾਨੂੰ ਲੋਕਲ ਫਰੂਟ ਮਿਲ ਜੇ ਉਹ ਤੁਸੀਂ ਇੱਕ ਕੋਈ ਵੀ ਇੱਕ ਫਰੂਟ ਲੈਣਾ ਵਾ ਤੇ ਨਾਲ ਤੁਸੀਂ ਉਹਦੇ ਬਲੈਕ ਕੌਫੀ ਆ ਜਿਹੜੀ ਬਲੈਕ ਕੌਫੀ ਪੀਓਗੇ ਜੀ ਉਹਦੇ, ਠੀਕ ਹੈ ਜੀ। ਇਹ ਤੁਹਾਡੀ ਗਿਆਰਾਂ ਵਜੇ ਮੀਲ ਹੋ ਗਈ। ਫਿਰ ਉਸ ਤੋਂ ਬਾਅਦ ਤੁਹਾਡਾ ਆਏਗਾ ਲੰਚ। ਲੰਚ ਜਿਹੜਾ ਤੁਹਾਡਾ ਹੋਏਗਾ ਠੀਕ ਡੇਢ ਵਜੇ ਹੋਏਗਾ, ਡੇਢ ਵਜੇ ਤੁਹਾਡਾ ਲੰਚ ਹੋਏਗਾ। ਲੰਚ ਦੇ ਵਿੱਚ ਤੁਸੀਂ ਕੀ ਲੈ ਸਕਦੇ ਹੋ? ਇੱਕ ਚਪਾਤੀ, ਇੱਕ ਰੋਟੀ ਖਾਣੀ ਆ, ਜਿਹੜੀ ਇੱਕ ਰੋਟੀ ਹੋਏਗੀ ਉਹ ਮਲਟੀਗ੍ਰੇਨ ਆਟੇ ਦੀ ਹੋਏਗੀ, ਮਲਟੀਗ੍ਰੇਨ ਆਟੇ ਦੀ ਰੋਟੀ ਹੋਏਗੀ ਇੱਕ। ਕੋਈ ਵੀ ਦਾਲ ਸਬਜ਼ੀ, ਕੋਈ ਵੀ ਇੱਕ ਦਾਲ ਸਬਜ਼ੀ ਦੀ ਕੌਲੀ ਹੋਏਗੀ ਜੀ, ਠੀਕ ਹੈ ਜੀ। ਨਾਲ ਉਹਦੇ ਹੋਏਗਾ ਸਲਾਦ। ਸਲਾਦ ਤੁਹਾਡੀ ਪਲੇਟ ਭਰੀ ਹੋਣੀ ਚਾਹੀਦੀ ਹੈ। ਸਲਾਦ ਦੇ ਵਿੱਚ ਮਤਲਬ ਤਿੰਨ ਚਾਰ ਚੀਜ਼ਾਂ ਐਡ ਹੋਣੀਆਂ ਚਾਹੀਦੀਆਂ ਨੇ, ਜਿਵੇਂ ਚੁਕੰਦਰ, ਖੀਰਾ, ਟਮਾਟਰ, ਪਿਆਜ਼, ਮੂਲੀ, ਹੈ ਨਾ, ਸ਼ਲਗਮ ਹੋ ਗਿਆ, ਇੱਦਾਂ ਦੀ ਚਾਰ ਪੰਜ ਚੀਜ਼ਾਂ ਤੁਸੀਂ ਐਡ ਕਰਨੀਆਂ ਨੇ ਸਲਾਦ ਦੇ ਵਿੱਚ। ਇੱਕ ਪਲੇਟ ਤੁਹਾਡੀ ਸਲਾਦ ਦੀ ਹੋਣੀ ਚਾਹੀਦੀ ਆ। ਜਦੋਂ ਤੁਹਾਡਾ ਲੰਚ ਹੋ ਜਾਏਗਾ ਠੀਕ ਪੰਦਰਾਂ ਮਿੰਟ ਬਾਅਦ, ਲੰਚ ਤੋਂ ਪੰਦਰਾਂ ਮਿੰਟ ਬਾਅਦ ਤੁਸੀਂ ਗ੍ਰੀਨ ਟੀ ਜਾਂ ਫਿਰ ਗ੍ਰੀਨ ਕੌਫੀ ਤੁਸੀਂ ਪੀਣੀ ਆ, ਠੀਕ ਆ ਜੀ। ਇਹ ਹੋਏਗੀ ਤੁਹਾਡੀ ਲੰਚ ਹੋ ਗਿਆ। ਫਿਰ ਉਸ ਤੋਂ ਬਾਅਦ ਚਾਰ ਵਜੇ ਆ ਜਾਓ, ਚਾਰ ਵਜੇ ਵਾਲੀ ਸਨੈਕ ਮੀਲ ਹੋ ਗਈ ਆਪਣੀ। ਇਹਦੇ ਵਿੱਚ ਤੁਸੀਂ ਕੀ ਲੈਣਾ? ਇਹਦੇ ਵਿੱਚ ਤੁਸੀਂ ਦੋ ਸੌ ਗ੍ਰਾਮ, ਦੋ ਸੌ ਗ੍ਰਾਮ ਤੁਸੀਂ ਪਪੀਤਾ ਖਾਣਾ, ਦੋ ਸੌ ਗ੍ਰਾਮ ਤੁਸੀਂ ਪਪੀਤਾ ਖਾਣਾ ਤੇ ਇਹਦੇ ਨਾਲ ਤੁਸੀਂ ਬਲੈਕ ਕੌਫੀ, ਬਲੈਕ ਕੌਫੀ ਹੈ ਜਿਹੜੀ ਤੁਸੀਂ ਉਹ ਪੀਣੀ ਆ ਚਾਰ ਵਜੇ। ਦੋ ਸੌ ਗ੍ਰਾਮ ਪਪੀਤਾ ਤੇ ਨਾਲ ਇਹਦੇ ਬਲੈਕ ਕੌਫੀ ਹੋਏਗੀ ਜੀ। ਇਹ ਤੁਹਾਡੀ ਚਾਰ ਵਜੇ ਵਾਲੀ ਜਿਹੜੀ ਮੀਲ ਹੋਏਗੀ। ਜੋ ਮੈਂ ਤੁਹਾਨੂੰ ਟਾਈਮ ਦੱਸਦਾ ਪਿਆ ਵਾਂ ਉਸੇ ਟਾਈਮ ਦੇ ਉੱਤੇ ਤੁਸੀਂ ਖਾਣਾ ਵਾ, ਇਸ ਤੋਂ ਪਹਿਲਾਂ ਨਹੀਂ, ਇਸ ਤੋਂ ਪਿੱਛੇ ਨਹੀਂ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਸੱਤ ਵਜੇ ਆਪਣਾ ਡਿਨਰ ਹੋਏਗਾ, ਕਿਉਂਕਿ ਚਾਰ ਵਜੇ ਆਪਾਂ ਮੀਲ ਖਾਧੀ, ਤਿੰਨ ਘੰਟੇ ਹੋ ਗਏ ਤੇ ਹੁਣ ਤਿੰਨ ਘੰਟੇ ਬਾਅਦ ਆਪਾਂ ਡਿਨਰ ਹੋ ਗਿਆ। ਡਿਨਰ ਦੇ ਵਿੱਚ ਤੁਸੀਂ ਕੀ ਕਰਨਾ ਵਾ? ਤੁਸੀਂ ਲੈਣੀ ਆ ਤੁਸੀਂ ਤਿੰਨ ਆਂਡਿਆਂ ਦੀ ਭੁਰਜੀ, ਤਿੰਨ ਆਂਡਿਆਂ ਦੀ ਭੁਰਜੀ, ਜਿਹੜਾ ਉਹਦਾ ਯੈਲੋ ਪਾਰਟ ਹੋਏਗਾ ਯੈਲੋ ਪਾਰਟ ਤੁਸੀਂ ਕੱਢ ਦੇਣਾ, ਠੀਕ ਹੈ ਜੀ। ਜਿਹੜੇ ਮਤਲਬ ਆਂਡੇ ਨਹੀਂ ਖਾਂਦੇਗੇ ਉਹ ਕੀ ਕਰਨਗੇ? ਦੋ ਸੌ ਗ੍ਰਾਮ, ਦੋ ਸੌ ਗ੍ਰਾਮ ਪਨੀਰ ਭੁਰਜੀ ਲੈਣਗੇ, ਦੋ ਸੌ ਗ੍ਰਾਮ ਪਨੀਰ ਭੁਰਜੀ ਲੈਣਗੇ ਤੇ ਨਾਲ ਇੱਕ ਪਲੇਟ ਸਲਾਦ ਦੀ ਹੋਏਗੀ ਜੀ, ਠੀਕ ਹੈ ਜੀ। ਭੁਰਜੀ ਹੋ ਗਈ ਤੇ ਇੱਕ ਪਲੇਟ ਸਲਾਦ ਦੀ ਹੋ ਗਈ, ਵੱਡੀ ਸਾਰੀ ਸਲਾਦ ਜਿੰਨਾ ਮਰਜ਼ੀ ਖਾ ਸਕਦੇ ਹੋ, ਦੋ ਪਲੇਟਾਂ ਵੀ ਖਾ ਸਕਦੇ ਹੋ। ਫਿਰ ਇਹ ਉਸ ਤੋਂ ਬਾਅਦ ਤੁਸੀਂ ਗ੍ਰੀਨ ਟੀ ਹੈ ਜੇ ਪੀਣੀ ਆ ਤਾਂ ਪੀ ਸਕਦੇ ਹੋ, ਇਹ ਆਪਸ਼ਨਲ ਆ ਤੁਹਾਡੇ ਲਈ, ਠੀਕ ਆ ਜੀ। ਇਹ ਆਪਸ਼ਨਲ ਆ, ਜੇ ਤੁਸੀਂ ਪੀਣਾ ਚਾਹੁੰਦੇ ਪੀ ਸਕਦੇ ਹੋ, ਨਹੀਂ ਤਾਂ ਕੋਈ ਦਿੱਕਤ ਜ਼ਰੂਰੀ ਨਹੀਂ ਹੈਗੀ ਇਹ, ਠੀਕ ਹੈ ਜੀ। ਇੱਕ ਚੀਜ਼ ਦਾ ਇਹਦੇ 'ਚ ਡਿਨਰ ਦੇ ਵਿੱਚ ਧਿਆਨ ਰੱਖਣਾ ਵਾ, ਜਦੋਂ ਵੀ ਤੁਸੀਂ ਭੁਰਜੀ ਬਣਾਉਂਗੇ, ਮੰਨ ਕੇ ਚੱਲੋ ਤਿੰਨ ਆਂਡੇ ਦੀ ਭੁਰਜੀ ਬਣਾ ਰਹੇ ਹੋ ਜਾਂ ਫਿਰ ਤੁਸੀਂ ਦੋ ਸੌ ਗ੍ਰਾਮ ਪਨੀਰ ਦੀ ਭੁਰਜੀ ਬਣਾ ਰਹੇ ਹੋ, ਇਹਦੇ ਵਿੱਚ ਤੁਸੀਂ ਤਿੰਨ ਚਾਰ ਚੀਜ਼ਾਂ ਐਡ ਜਿਹੜੀਆਂ ਨੇ ਉਹ ਕਰਨੀਆਂ ਨੇ। ਮਸ਼ਰੂਮ ਹੋ ਗਿਆ, ਮਸ਼ਰੂਮ ਪਲੱਸ ਇਹ 'ਚ ਸ਼ਿਮਲਾ ਮਿਰਚ ਹੋ ਗਈ, ਸ਼ਿਮਲਾ ਮਿਰਚ ਪਲੱਸ ਟਮਾਟਰ ਪਲੱਸ ਇਹਦੇ ਵਿੱਚ ਇਹ ਪਿਆਜ਼ ਹੋ ਗਿਆ, ਠੀਕ ਹੈ ਜੀ, ਪਿਆਜ਼। ਆਹ ਤਿੰਨ ਚਾਰ ਚੀਜ਼ਾਂ ਤੁਸੀਂ ਇਹਦੇ ਵਿੱਚ ਐਡ ਕਰੋਗੇ, ਯਾਨੀ ਕਿ ਵੈਜੀਟੇਬਲ ਇਹਦੇ ਵਿੱਚ ਤੁਸੀਂ ਐਡ ਕਰਨੇ ਹੀ ਕਰਨੇ ਨੇ, ਚਾਹੇ ਤੁਸੀਂ ਆਂਡਿਆਂ ਦੀ ਭੁਰਜੀ ਬਣਾ ਰਹੇ ਹੋ, ਚਾਹੇ ਤੁਸੀਂ ਪਨੀਰ ਭੁਰਜੀ ਬਣਾ ਰਹੇ ਹੋ, ਇਹ ਤਿੰਨ ਚਾਰ ਚੀਜ਼ਾਂ ਜਿਹੜੀਆਂ ਤੁਸੀਂ ਐਡ ਕਰੋਗੇ ਹੀ ਕਰੋਗੇ। ਸੋ ਇਹ ਤੁਹਾਡਾ ਡਿਨਰ ਹੋਏਗਾ ਜੀ। ਹੁਣ ਮੰਨ ਕੇ ਚੱਲੋ ਤੁਸੀਂ ਨੌ ਵਜੇ ਸੌਂਦੇ ਹੋ ਜਾਂ ਫਿਰ ਤੁਸੀਂ ਦਸ ਵਜੇ ਸੌਂਦੇ ਹੋ, ਜਦੋਂ ਵੀ ਤੁਸੀਂ ਸੌਂਦੇ ਹੋ, ਸੌਣ ਲੱਗੇ ਤੁਸੀਂ ਕੀ ਕਰਨਾ, ਫਲੈਕਸ ਸੀਡਸ ਦਾ ਵਾਟਰ ਹੁੰਦਾ ਵਾ ਹਨਾ, ਉਹ ਪੀਣਾ ਵਾ। ਉਹਨੂੰ ਕਿਵੇਂ ਬਣਾਉਣਾ ਵਾ? ਉਹਨੂੰ ਬਣਾਉਣ ਵਾਸਤੇ ਤੁਸੀਂ ਦੋ ਚਮਚ, ਦੋ ਜਾਂ ਤਿੰਨ ਚਮਚ ਤੁਸੀਂ ਉਹ ਲੈਣੇ ਆ ਫਲੈਕਸ ਸੀਡਸ। ਫਲੈਕਸ ਸੀਡਸ ਪਤਾ ਕਿਹਨੂੰ ਕਹਿੰਦੇ ਆ? ਅਲਸੀ ਦੇ ਬੀਜ ਨੂੰ, ਅਲਸੀ ਦੇ ਦਾਣੇ ਹੁੰਦੇ ਜਿਹੜੇ, ਅਲਸੀ ਦੇ ਦਾਣੇ ਲੈਣੇ ਆ। ਉਹਨੂੰ ਤੁਸੀਂ ਕੀ ਕਰਨਾ, ਦੋ ਤਿੰਨ ਚਮਚਾਂ ਨੂੰ ਤੁਸੀਂ ਤਵੇ ਦੇ ਉੱਤੇ ਰੱਖ ਕੇ ਤੁਸੀਂ ਉਹਨੂੰ ਹਲਕਾ ਜਿਹਾ ਭੁੰਨ ਲੈਣਾ। ਜਦੋਂ ਉਹ ਭੁੰਨੇ ਜਾਏਗਾ, ਉਹਨੂੰ ਤੁਸੀਂ ਗ੍ਰੈਂਡ ਕਰ ਲੈਣਾ, ਯਾਨੀ ਕਿ ਉਹਦਾ ਪਾਊਡਰ ਜਿਹਾ ਬਣਾ ਲੈਣਾ। ਜਦੋਂ ਉਹਦਾ ਪਾਊਡਰ ਬਣ ਜਾਏਗਾ, ਫਿਰ ਇੱਕ ਗਲਾਸ ਪਾਣੀ ਨੂੰ ਤੁਸੀਂ ਗਰਮ ਕਰਨਾ। ਪਾਣੀ ਜਦੋਂ ਗਰਮ ਹੋ ਜਾਏਗਾ, ਫਿਰ ਤੁਸੀਂ ਜਿਹੜਾ ਪਾਊਡਰ ਜਿਹਾ ਬਣਾਇਆ, ਇੱਕ ਚਮਚ ਉਹਦੇ ਵਿੱਚ ਪਾਉਣਾ, ਉਹਨੂੰ ਚੰਗੀ ਤਰ੍ਹਾਂ ਘੋਲ ਕੇ ਤੁਸੀਂ ਪੀ ਲੈਣਾ ਤੇ ਤੁਸੀਂ ਸੋ ਜਾਣਾ। ਫਿਰ ਆਹ ਜਿਹੜਾ ਵਾਟਰ ਆ, ਰਾਤ ਨੂੰ ਇਹਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦੇਣਾ। ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਗੰਦੀ ਫੈਟ ਜਮ੍ਹਾਂ ਹੋਈ ਹੋਈ ਆ ਨਾ, ਆਹ ਸੀਡਸ ਨੇ, ਵਾਟਰ ਨੇ ਤੁਹਾਡੀ ਉਹ ਪਿਘਲਾਉਣੀ ਸ਼ੁਰੂ ਕਰ ਦੇਣੀ, ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਣਾ, ਠੀਕ ਹੈ ਜੀ। ਇਹ ਜਿਹੜਾ ਮੈਂ ਤੁਹਾਨੂੰ ਦੱਸਿਆ ਵਾ, ਤੁਸੀਂ ਇਹ ਠੀਕ ਦਸ ਦਿਨ, ਇਹ ਦਸ ਦਿਨ ਦਾ diet ਪਲਾਨ ਆ, ਦਸ ਦਿਨ ਦੇ ਵਿੱਚ ਦੇਖਿਓ ਤੁਹਾਡਾ ਪੰਜ ਤੋਂ ਲੈ ਕੇ ਸੱਤ ਕਿੱਲੋ ਤੁਹਾਡਾ ਭਾਰ ਜਿਹੜਾ ਨੋਰਮਲੀ ਘਟੇਗਾ ਹੀ ਘਟੇਗਾ। ਪੰਜ ਤੋਂ ਸੱਤ ਕਿੱਲੋ ਭਾਰ ਆ ਜਿਹੜਾ ਤੁਹਾਡਾ ਉਹ ਤਾਂ ਘਟੇਗਾ ਕਿਉਂਕਿ ਕੁਛ ਗੱਲਾਂ ਨੇ ਜਿਹੜੀਆਂ ਮੈਂ ਤੁਹਾਨੂੰ ਹੁਣ ਦੱਸਾਂਗਾ, ਤੁਸੀਂ ਉਹ ਨੋਟ ਕਰਨੀਆਂ ਹੀ ਕਰਨੀਆਂ ਨੇ, ਠੀਕ ਹੈ, ਯਾਨੀ ਕਿ ਜ਼ਰੂਰ ਕਰਨੀਆਂ ਹੀ ਕਰਨੀਆਂ ਨੇ। ਉਹਦੇ ਵਿੱਚ ਦੇਖੋ, ਨੰਬਰ ਇੱਕ, ਤੁਹਾਡੀ ਪੰਜ ਤੋਂ ਲੈ ਸੋਰੀ ਸੱਤ ਤੋਂ ਲੈ ਕੇ ਸੱਤ ਤੋਂ ਲੈ ਕੇ ਅੱਠ ਘੰਟੇ ਦੀ ਜਿਹੜੀ ਨੀਂਦ ਆ, ਸੱਤ ਤੋਂ ਲੈ ਕੇ ਅੱਠ ਘੰਟੇ ਦੀ ਤੁਹਾਡੀ ਨੀਂਦ ਆ ਜਿਹੜੀ, ਇਹ ਜ਼ਰੂਰੀ ਹੋਣੀ ਚਾਹੀਦੀ ਆ, ਠੀਕ ਹੈ ਜੀ, ਨੰਬਰ ਇੱਕ ਦੇ ਉੱਤੇ। ਨੰਬਰ ਦੋ ਦੇ ਉੱਤੇ ਕੋਈ ਵੀ ਸ਼ੂਗਰ ਫੂਡ ਉਹ ਨਹੀਂ ਖਾਣਾ ਹੈਗਾ, ਕੋਈ ਵੀ ਸ਼ੂਗਰ ਵਾਲੀ ਚੀਜ਼ ਨਹੀਂ ਖਾਣੀ ਹੈਗੀ, ਨਾ ਗੁਲਾਬ ਜਾਮਣ, ਨਾ ਰਸਗੁੱਲੇ, ਨਾ ਮਿੱਠੀ ਚਾਹ ਪੀਣੀ ਹੈਗੀ, ਠੀਕ ਹੈ ਜੀ, ਨਾ ਜਲੇਬੀ ਖਾਣੀ ਹੈਗੀ, ਕੋਈ ਵੀ ਮਿੱਠੀ ਚੀਜ਼ ਆ ਜਿਹੜੀ ਬਿਲਕੁਲ ਨਹੀਂ ਖਾਓਗੇ। ਨੰਬਰ ਤਿੰਨ ਦੇ ਉੱਤੇ ਕੋਈ ਵੀ ਓਇਲੀ ਫੂਡ, ਕੋਈ ਵੀ ਓਇਲੀ ਫੂਡ ਤੇ ਕੋਈ ਵੀ ਜੰਕ ਫੂਡ ਆ ਜਿਹੜਾ ਤੁਸੀਂ ਨਹੀਂ ਖਾਓਗੇ। ਬਰਗਰ, ਪੀਜ਼ਾ, ਨੂਡਲ, ਟਿੱਕੀ ਵਗੈਰਾ ਕੁਛ ਵੀ ਨਹੀਂ ਖਾਓਗੇ, ਠੀਕ ਹੈ ਜੀ। ਨੰਬਰ ਚਾਰ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਸਿਰ ਆਪਣੇ ਸਰੀਰ ਦੇ ਉੱਤੇ, ਆਪਣੀ ਬੋਡੀ ਦੇ ਉੱਪਰ, ਆਪਣੇ ਦਿਮਾਗ ਦੇ ਉੱਤੇ ਸਟ੍ਰੈਸ ਆ ਜਿਹੜਾ ਉਹ ਨਹੀਂ ਲਵੋਗੇ ਤੁਸੀਂ, ਠੀਕ ਹੈ ਜੀ। ਨੰਬਰ ਪੰਜ ਦੇ ਉੱਤੇ ਤੁਸੀਂ ਵਰਕਆਊਟ ਡੇਲੀ ਕਰੋਗੇ ਹੀ ਕਰੋਗੇ। ਵਰਕਆਊਟ ਤੁਸੀਂ ਕਰੋ, ਕਿੰਨੀ ਦੇਰ ਕਰਨਾ ਵਾ ਤੁਸੀਂ? ਪੰਜਾਹ ਮਿੰਟ ਤੋਂ ਲੈ ਕੇ ਇੱਕ ਘੰਟਾ ਮੰਨ ਕੇ ਚੱਲੋ, ਪੰਜਾਹ ਮਿੰਟ ਤੋਂ ਲੈ ਕੇ ਚਾਲੀ ਮਿੰਟ ਕਰ ਲਓਗੇ ਤਾਂ ਵੀ ਚੱਲ ਜਾਓਗੇ। ਵਰਕਆਊਟ ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ? ਵਰਕਆਊਟ ਦੇ ਵਿੱਚ ਤੁਸੀਂ ਵੋਕ ਕਰ ਸਕਦੇ ਹੋ, ਜਿੰਮ ਕਰ ਸਕਦੇ ਹੋ, ਕਾਰਡੀਓ ਕਰ ਸਕਦੇ ਹੋ, ਜਾਂ ਫਿਰ ਤੁਸੀਂ ਜੇ ਮੰਨ ਕੇ ਚੱਲੋ ਹੁਣ ਠੰਡ ਵਾ, ਇਹ ਤੁਸੀਂ ਨਹੀਂ ਜਾ ਸਕਦੇ ਬਾਹਰ ਤੁਸੀਂ ਵਰਕਆਊਟ ਕਰਨ, ਤਾਂ ਮੈਂ ਬਹੁਤ ਸਾਰੀਆਂ ਵੀਡੀਓ ਨੇ ਜਿਹੜੀਆਂ ਮੈਂ ਉਹ ਪਾਈਆਂ ਹੋਈਆਂ ਨੇ, ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਅਪਲੋਡ ਕੀਤੀਆਂ ਹੋਈਆਂ ਨੇ ਆਪਣੇ YouTube channel ਤੇ। ਤੁਸੀਂ ਘਰੇ ਰਹਿ ਕੇ ਉਹ ਵਰਕਆਊਟ ਤੁਸੀਂ ਕਰ ਸਕਦੇ ਹੋ ਤੇ ਉਹਦੇ ਨਾਲ ਹੀ ਤੁਹਾਡਾ ਜਿਹੜਾ ਭਾਰ ਘਟਣਾ ਸ਼ੁਰੂ ਹੋ ਜਾਏਗਾ। ਤੇ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ, ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ ਜਿਹੜਾ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗੀ, ਭਾਰ ਉਹਨੇ ਘਟਾਉਣਾ ਵਾ। ਦੇਖੋ, ਤੁਸੀਂ ਦਿਨ ਦੇ ਵਿੱਚ ਤਿੰਨ ਤੋਂ ਲੈ ਕੇ ਚਾਰ ਲੀਟਰ, ਦਿਨ ਤੋਂ ਲੈ ਕੇ ਚਾਰ ਲੀਟਰ ਪਾਣੀ ਤੁਸੀਂ ਪੀਣਾ ਹੀ ਪੀਣਾ ਵਾ। ਸਭ ਤੋਂ ਵੱਡੀ ਤੁਸੀਂ ਗਲਤੀ ਕਰਦੇ ਹੋ, ਤੁਸੀਂ ਪਾਣੀ ਜਿਹੜਾ ਨਹੀਂ ਪੀਂਦੇ। ਤੁਸੀਂ ਇੱਕ ਗਲਾਸ ਜਾਂ ਫਿਰ ਦੋ ਗਲਾਸ ਹੀ ਪੀਂਦੇ ਹੋ। ਤੁਸੀਂ ਪਾਣੀ ਘੱਟ ਪੀਂਦੇ ਹੋ, ਤੁਸੀਂ ਪਾਣੀ ਜ਼ਿਆਦਾ ਨਹੀਂ ਪੀਂਦੇ ਹੈਗੇ। ਸੋ ਇਸ ਕਰਕੇ ਤੁਹਾਡਾ ਜਿਹੜਾ ਭਾਰ ਆ ਉਹ ਨਹੀਂ ਘਟਦਾ। ਤੁਸੀਂ ਤਿੰਨ ਤੋਂ ਚਾਰ ਲੀਟਰ ਪਾਣੀ ਆ ਜਿਹੜਾ ਤੁਸੀਂ ਪੀਣਾ ਹੀ ਪੀਣਾ। ਆਹ ਜਿਹੜੇ ਮੈਂ ਤੁਹਾਨੂੰ ਛੇ ਚੀਜ਼ਾਂ ਦੱਸੀਆਂ ਨੇ, ਜਿਹੜੇ ਛੇ ਰੂਲ ਨੇ, ਤੁਸੀਂ ਇਹਨਾਂ ਨੂੰ ਫੋਲੋ ਕਰਨਾ ਹੀ ਕਰਨਾ ਵਾ, ਤਾਂ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਸੋ ਇਹ diet ਪਲਾਨ ਨੂੰ ਠੀਕ ਤੁਸੀਂ ਦਸ ਦਿਨ ਫੋਲੋ ਕਰੋ ਤੇ ਥੱਲੇ ਜਿੰਨਾ ਵੀ ਤੁਹਾਡਾ ਭਾਰ ਘਟੇਗਾ ਨਾ, ਥੱਲੇ ਮੈਨੂੰ ਕਮੈਂਟ ਕਰ ਦਿਓ ਫਿਰ ਵੀ ਸਾਡਾ ਇੰਨਾ ਭਾਰ ਘਟੇਗਾ, ਦੋ ਕਿੱਲੋ, ਚਾਰ ਕਿੱਲੋ, ਪੰਜ ਕਿੱਲੋ, ਸੱਤ ਕਿੱਲੋ, ਜਿੰਨਾ ਵੀ ਤੁਹਾਡਾ ਭਾਰ ਘਟੇਗਾ ਤੁਸੀਂ ਥੱਲੇ ਨੋਟ ਕਰ ਦਿਓ। ਤੇ ਤੁਸੀਂ ਇਹ ਚੀਜ਼ ਵੀ ਨੋਟ ਕਰਿਓ, ਭਾਰ ਘਟਣ ਦੇ ਨਾਲ ਨਾਲ ਤੁਸੀਂ ਇਹ ਚੀਜ਼ ਜ਼ਰੂਰ ਨੋਟ ਕਰਿਓ ਵੀ ਤੁਸੀਂ ਫੀਲ ਕਿਵੇਂ ਦਾ ਕਰਦੇ ਪਏ ਹੋ। ਤੁਸੀਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਹੈਲਦੀ ਸਮਝੋਗੇ। ਤੇ ਹੋਰ ਉਸ ਤੋਂ ਬਾਅਦ ਕਈ ਮੇਰੇ ਭੈਣ ਭਰਾਵਾਂ ਦਾ ਨਾ ਜਿਹੜਾ ਭਾਰ ਆ ਉਹ ਨਹੀਂ ਘਟਦਾ ਹੈਗਾ, ਪਰ ਉਹਦੇ ਜਿਹੜੇ ਇੰਚਸ ਨੇ ਹਨਾ, ਉਹ ਇੰਚਸ ਘਟਣੇ ਸ਼ੁਰੂ ਹੋ ਜਾਂਦੇ ਨੇ। ਤੁਸੀਂ ਇਹ ਚੀਜ਼ ਵੀ ਨੋਟ ਕਰਨੀ ਆ ਤੇ ਤੁਸੀਂ ਥੱਲੇ ਕਮੈਂਟ ਕਰ ਦਿਓ, ਤੇ ਫਿਰ ਉਸ ਤੋਂ ਬਾਅਦ ਮੈਂ ਅਗਲੇ ਦਸ ਦਿਨ ਦਾ diet ਪਲਾਨ ਆ ਜਿਹੜਾ ਤੁਹਾਡੇ ਵਾਸਤੇ ਲੈ ਕੇ ਆਵਾਂਗਾ। ਫਿਰ ਤੁਸੀਂ ਉਹਨੂੰ ਫੋਲੋ ਕਰਨਾ ਵਾ, ਉਹ ਤੁਹਾਡਾ ਭਾਰ ਜਿਹੜਾ ਉਹ ਹੋਰ ਘਟਾਉਣਾ ਸ਼ੁਰੂ ਕਰ ਦੇਗਾ, ਯਾਨੀ ਕਿ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਫਾਸਟ ਹੋਣਾ ਸ਼ੁਰੂ ਹੋ ਜਾਏਗਾ, ਤੁਹਾਡਾ ਭਾਰ ਆ ਜਿਹੜਾ ਉਹ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ। ਵੈਸੇ ਤਾਂ ਜਿਹੜਾ ਭਾਰ ਘਟਾਉਣ ਦਾ diet ਪਲਾਨ ਆ ਉਹ ਬੰਦੇ ਦੀ ਏਜ, weight, height ਦੇ ਅਕੋਰਡਿੰਗ ਹੀ ਤਿਆਰ ਕੀਤਾ ਜਾਂਦਾ ਵਾ, ਤੇ ਤੁਸੀਂ ਇਹਨੂੰ ਵੀ ਯੂਜ਼ ਕਰ ਸਕਦੇ ਹੋ diet ਪਲਾਨ ਨੂੰ, ਇਹ ਵੀ ਤੁਹਾਨੂੰ ਬਹੁਤ ਜ਼ਿਆਦਾ ਮਦਦ ਦੇ ਕੇ ਜਾਏਗਾ। ਅਗਰ ਤੁਸੀਂ ਆਪਣਾ ਭਾਰ ਘਟ ਤੁਸੀਂ ਪੰਦਰਾਂ ਕਿੱਲੋ ਤੋਂ ਲੈ ਕੇ ਵੀਹ ਕਿੱਲੋ ਤੱਕ ਤੁਸੀਂ ਘਟਾਉਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਮੇਰੇ ਕੋਲੋਂ ਆਪਣਾ ਪਰਸਨਲ diet ਪਲਾਨ ਵੀ ਤੁਸੀਂ ਬਣਾ ਸਕਦੇ ਹੋ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਮਤਲਬ ਵੀ ਪਰਸਨਲ diet ਪਲਾਨ ਬਣਾਉਣਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਉਹ ਮੇਰੇ ਕੋਲੋਂ ਆਪਣਾ diet ਪਲਾਨ ਆ ਜਿਹੜਾ ਉਹ ਮੇਰੇ ਕੋਲੋਂ ਬਣਵਾ ਸਕਦਾ ਵਾ ਭਾਰ ਘਟਾਉਣ ਦਾ। ਤੇ ਉਹ ਮੈਂ diet ਪਲਾਨ ਆ ਜਿਹੜਾ ਉਹਦੀ ਏਜ, weight, height ਤੇ ਉਹਦੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਮੈਂ ਤਿਆਰ ਕਰਕੇ ਉਹਨਾਂ ਨੂੰ ਦੇ ਦਾਂਗਾ ਬਹੁਤ ਹੀ ਘੱਟ ਰੇਟ ਦੇ ਵਿੱਚ। ਅਗਰ ਤੁਸੀਂ ਉਹ diet ਪਲਾਨ ਨੂੰ ਫੋਲੋ ਕਰ ਲਓਗੇ ਤਾਂ ਤੁਹਾਡਾ ਭਾਰ ਦਸ ਤੋਂ ਪੰਦਰਾਂ ਕਿੱਲੋ ਨੋਰਮਲੀ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਆਰਾਮ ਨਾਲ ਘਟ ਜਾਏਗਾ, ਮੈਂ ਤੁਹਾਨੂੰ ਗਰੰਟੀ ਦਿੰਦਾ। ਤੇ ਜਿਹੜਾ ਉਹ weight ਘਟੇਗਾ ਉਹ ਨੇਚਰਲ weight ਘਟੇਗਾ, ਉਸ ਤੋਂ ਬਾਅਦ ਤੁਹਾਡਾ ਜਿਹੜਾ weight ਆ ਉਹ ਨਹੀਂ ਵਧੇਗਾ ਜੀ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਆਪਣਾ diet ਪਲਾਨ ਆ ਜਿਹੜਾ ਉਹ ਬਣਵਾਉਣਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਉਹ ਸੰਪਰਕ ਕਰ ਸਕਦਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।